ਵੜਿੰਗ ਜੀ।
ਸਭ ਤੋਂ ਪਹਿਲਾਂ ਮੈਂ ਤੁਹਾਡਾ ਸਾਰਿਆਂ ਦਾ, ਪ੍ਰੈਸ ਦੇ ਸਾਥੀਆਂ ਦਾ ਧੰਨਵਾਦ ਕਰਨਾ ਚਾਹੁੰਦਾ, ਨਾਲ ਹੀ ਮਾਫੀ ਮੰਗਣਾ ਚਾਹੁੰਦਾ ਕਿ ਦਿੱਤੇ ਹੋਏ ਸਮੇਂ ਤੋਂ ਅਸੀਂ ਕਾਫੀ ਲੇਟ ਹਾਂ ਔਰ ਮੈਂ ਆਸ ਕਰਦਾ ਕਿ ਤੁਸੀਂ ਸਾਨੂੰ ਮਾਫ ਕਰੋਗੇ, ਕਿਉਂਕਿ ਅੱਜ ਪਹਿਲਾ ਜਿਹੜਾ ਦੌਰਾ ਸੀ, ਰਾਜਨੀਤਿਕ ਵਿਅਕਤੀਆਂ ਦੇ ਕਈ ਵਾਰੀ ਵੱਸ ਦੀ ਗੱਲ ਨਹੀਂ ਰਹਿੰਦੀ, ਇਸ ਕਰਕੇ ਮੈਂ ਲੇਟ ਹੋ ਗਿਆ, ਖਿਮਾ ਦਾ ਜਾਚਕ ਹਾਂ। ਬਹੁਤ ਹੀ ਸਤਿਕਾਰਯੋਗ ਸਾਡੇ ਜਨਰਲ ਸੈਕਟਰੀ ਪੰਜਾਬ ਸੰਦੀਪ ਸੰਧੂ ਸਾਹਿਬ, ਬਹੁਤ ਸਤਿਕਾਰਯੋਗ ਸਾਡੇ ਜ਼ਿਲ੍ਹਿਆਂ ਦੇ ਪ੍ਰਧਾਨ ਮੁੱਲਾਪੁਰ ਸਾਹਿਬ, ਤਲਵਾਰ ਸਾਹਿਬ ਔਰ ਇਸ ਇਲਾਕੇ ਦੀ ਨੁਮਾਇੰਦਗੀ ਮਹਿਲਾ ਕਾਂਗਰਸ ਦੀ ਸਾਡੀ ਪ੍ਰਧਾਨ ਗੁਰਸ਼ਰਨ ਰੰਧਾਵਾ ਜੀ ਔਰ ਇਸ ਇਲਾਕੇ ਦੀ ਨੁਮਾਇੰਦਗੀ ਕਰ ਰਹੇ ਸਾਡੇ ਜੱਗਾ ਜੀ, ਸਾਬਕਾ ਐਮਐਲਏ ਜਗਰਾਉਂ, ਮੇਰੇ ਭਰਾ, ਬਹੁਤ ਹੀ ਸਤਿਕਾਰਯੋਗ ਸਾਡੇ ਸੋਨੀ ਗਾਲਿਬ ਸਾਹਿਬ, ਜ਼ਿਲ੍ਹਾ ਕਾਂਗਰਸ ਕਮੇਟੀ ਦੇ ਸਾਡੇ ਪੁਰਾਣੇ ਪ੍ਰਧਾਨ, ਇੰਪਰੂਵਮੈਂਟ ਟਰਸਟ ਦੇ ਸਾਬਕਾ ਚੇਅਰਮੈਨ ਰਮਨ ਸੁਬਰਾਮਨੀਅਮ ਸਾਹਿਬ, ਬਹੁਤ ਸਤਿਕਾਰਯੋਗ ਸਾਡੇ ਖਲੀਫਾ ਸਾਹਿਬ, ਮੇਰਾ ਭਰਾ ਯੂਥ ਕਾਂਗਰਸ ਦਾ ਸਾਥੀ ਮਨਜੀਤ ਸਿੰਘ ਹੰਬੜਾ ਜੀ, ਬਹੁਤ ਸਤਿਕਾਰਯੋਗ ਸਾਡੇ ਕਾਕਾ ਜੀ ਤੇ ਤਮਾਮ ਸਾਡੇ ਪ੍ਰੈਸ ਦੇ ਸਾਥੀਗਣ। ਸਭ ਤੋਂ ਪਹਿਲਾਂ ਮੈਂ ਜਗਰਾਉਂ ਦੇ ਲੋਕਾਂ ਦਾ ਤੇ ਖਾਸ ਕਰਕੇ ਲੁਧਿਆਣੇ ਦੇ ਲੋਕਾਂ ਦਾ ਮੈਂ ਕੋਟਨ ਕੋਟ ਤੁਹਾਡੇ ਰਾਹੀਂ ਸ਼ੁਕਰਾਨਾ ਕਰਨਾ ਚਾਹੁੰਦਾ, ਜਿਨ੍ਹਾਂ ਨੇ ਅੱਜ ਬੇਤਹਾ ਮੈਨੂੰ ਪਿਆਰ ਦਿੱਤਾ। ਸੱਚ ਜਾਣਿਓ, ਬੜੇ ਅਰਸਿਆਂ ਬਾਅਦ ਮੈਨੂੰ ਮੇਰੀ ਮਾਂ ਦੀ ਦੁਬਾਰਾ ਯਾਦ ਆਈ। ਮੈਨੂੰ ਇੰਜ ਲੱਗਿਆ ਕਿ ਕਈ ਸਾਲਾਂ ਬਾਅਦ ਮੇਰੀ ਮਾਂ ਨੇ ਰਾਜੇ ਵੜਿੰਗ ਨੂੰ ਘੁੱਟ ਕੇ ਜੱਫੀ ਪਾ ਲਈ ਹੋਵੇ। ਇਸ ਤਰ੍ਹਾਂ ਦਾ ਪਿਆਰ ਮੈਨੂੰ ਲੁਧਿਆਣੇ ਦੇ ਲੋਕਾਂ ਨੇ ਦਿੱਤਾ, ਜਿਹੜਾ ਮੈਂ ਉਮੀਦ ਨਹੀਂ ਕਰਦਾ ਸੀ। ਇਸੇ ਤਰ੍ਹਾਂ ਦਾ ਪਿਆਰ ਮੈਨੂੰ 2012 ਚ ਗਿੱਦੜਬਾਹਾ ਦੇ ਲੋਕਾਂ ਨੇ ਦਿੱਤਾ ਤੇ ਮੈਂ ਉਹਨਾਂ ਦਾ ਅਹਿਸਾਨ ਮੰਨਦਾ ਔਰ ਰਿਣੀ ਹਾਂ। ਲੇਕਿਨ ਉਹ ਤਾਂ ਮੇਰਾ ਉੱਥੇ ਤਾਂ ਮੈਂ ਮੁਕਤਸਰ 'ਚ ਜੰਮਿਆ ਪਲਿਆ, ਲੇਕਿਨ ਅੱਜ ਕੋਈ ਐਸਾ ਵਰਗ ਨਹੀਂ ਸੀ ਜਿਹਨੇ ਮੇਰਾ ਸਵਾਗਤ ਨਹੀਂ ਕੀਤਾ, ਚਾਹੇ ਉਹ ਦੁਕਾਨਦਾਰ ਸੀ, ਚਾਹੇ ਉਹ ਮਹਿਲਾਵਾਂ ਸਨ, ਚਾਹੇ ਉਹ ਮੁਸਲਿਮ ਭਰਾ ਸਨ, ਚਾਹੇ ਉਹ ਦਲਿਤ ਵੀਰ ਸਨ। ਕਿਤੇ ਜੈ ਭੀਮ ਦਾ ਨਾਰਾ ਲੱਗ ਰਿਹਾ ਸੀ, ਕਿਤੇ ਜੈ ਸ਼੍ਰੀ ਰਾਮ ਦਾ ਨਾਰਾ ਲੱਗ ਰਿਹਾ ਸੀ, ਕਿਸੇ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ ਤੇ ਬੋਲੇ ਸੋ ਨਿਹਾਲ ਦੇ ਜੈਕਾਰੇ ਲੱਗ ਰਹੇ ਸਨ, ਕਿਤੇ ਹਲੇਲੂਇਆ। ਮੈਂ ਸਮਝਦਾ ਕਿ ਕਿਸੇ ਵਿਅਕਤੀ ਨੇ ਕੋਈ ਮਤਲਬ ਕਿ ਪਿਆਰ ਅੰਨੀਓਂ ਕਮੀ ਨਹੀਂ ਛੱਡੀ। ਔਰ ਮੈਨੂੰ ਪੂਰਨ ਉਮੀਦ ਹੈ ਕਿ ਜਿਸ ਪ੍ਰਕਾਰ ਕਾਂਗਰਸ ਪਾਰਟੀ ਦੇ ਲੀਡਰ ਮੇਰੇ ਆਦਰਨੀਆ ਰਾਹੁਲ ਗਾਂਧੀ ਜੀ ਨੇ ਮੇਰੇ ਵਿੱਚ ਵਿਸ਼ਵਾਸ ਜਤਾਇਆ ਤੇ ਉਹਨਾਂ ਨੂੰ ਲੱਗਿਆ ਕਿ ਲੁਧਿਆਣੇ ਦੀ ਲੜਾਈ ਜਾ ਕੇ ਰਾਜਾ ਵੜਿੰਗ ਹੁਣ ਤੂੰ ਲੜਨੀ ਹੈ। ਬਹੁਤ ਸਾਰੇ ਸਤਿਕਾਰਯੋਗ ਲੀਡਰ ਮੇਰੇ ਜਿਹੜੇ ਦਿਲ ਦੇ ਬਹੁਤ ਕਰੀਬ ਨੇ, ਉਹ ਲੁਧਿਆਣੇ 'ਚ ਹੈ। ਭਾਰਤ ਭੂਸ਼ਣ ਆਸ਼ੂ ਜੀ ਇੱਕ ਨੇ, ਤਲਵਾਰ ਸਾਹਿਬ ਇੱਕ ਨੇ, ਪਾਂਡੇ ਸਾਹਿਬ ਇੱਕ ਨੇ, ਡਾਬਰ ਸਾਹਿਬ ਨੇ, ਸਾਰੇ ਹੀ ਇਹ ਸਾਥੀਗਣ ਅੱਜ ਇੱਥੇ ਜੱਗਾ ਜੀ ਬੈਠੇ ਹੈ, ਸੋਨੀ ਜੀ ਹਰੀ ਬੈਠੇ ਹੈ, ਰਮਨ ਹਰੀ, ਸਾਰੇ ਹੀ, ਮੁੱਲਾਪੁਰ ਸਾਹਿਬ, ਚੀਮਾ ਸਾਹਿਬ, ਇਹ ਸਾਰੇ ਸਤਿਕਾਰਯੋਗ ਆਗੂਆਂ ਨੇ ਅੱਜ ਦੀ ਜਿਹੜੀ ਮੇਰੀ ਫੇਰੀ ਹੈ ਇਹਨੂੰ ਚਾਰ ਚੰਨ ਲਾਤੇ। ਸੋ ਮੈਂ ਉਮੀਦ ਕਰਦਾ ਜੋ ਰਾਹੁਲ ਗਾਂਧੀ ਜੀ ਨੇ ਮੇਰੇ ਤੇ ਜ਼ਿੰਮੇਵਾਰੀ ਲਾਈ ਹੈ ਉਹਨੂੰ ਪੂਰਨ ਤੌਰ ਤੇ ਨਿਭਾਉਂਦਿਆਂ ਹੋਇਆਂ, ਕਰੇ ਕਰਾਵੇ ਆਪੇ ਆਪ ਕਰਨਾ ਤਾਂ ਲੁਧਿਆਣੇ ਦੇ ਲੋਕਾਂ ਨੇ, ਫੈਸਲਾ ਜਗਰਾਉਂ ਦੇ ਲੋਕਾਂ ਨੇ ਤੇ ਮੁੱਲਾਪੁਰ ਦੇ ਲੋਕਾਂ ਨੇ ਤੇ ਗਿੱਲਾਂ ਦੇ ਲੋਕਾਂ ਨੇ ਤੇ ਲੁਧਿਆਣੇ ਸ਼ਹਿਰ ਵਾਲਿਆਂ ਨੇ ਕਰਨਾ। ਲੇਕਿਨ ਮੈਨੂੰ ਅੱਜ ਸੰਭਾਵਨਾ ਨਜ਼ਰ ਆਈ, ਜਿਵੇਂ ਕਿ ਸਿਆਣੇ ਬੰਦੇ ਅੰਦਾਜ਼ਾ ਲਾ ਲੈਂਦੇ ਆ ਕਿ ਠੰਡੀ ਹਵਾ ਜਦੋਂ ਚੱਲੇ ਤਾਂ ਉਦੋਂ ਉਮੀਦ ਕਰਦਾ ਕਿ ਬਾਰਿਸ਼ ਹੋਣ ਵਾਲੀ ਹੈ। ਮੈਨੂੰ ਅੱਜ ਦੇ ਜਿਹੜਾ ਜੌ ਜਲਾਲ ਵੇਖ ਕੇ ਮੈਂ ਉਮੀਦ ਕਰਦਾ ਔਰ ਮੇਰਾ ਰਾਜਨੀਤਿਕ ਤਜਰਬਾ ਕਹਿ ਰਿਹਾ ਕਿ ਬਾਰਿਸ਼ ਹੋਣ ਵਾਲੀ ਹੈ, ਸੱਚੇ ਪਾਤਸ਼ਾਹ ਦੀ ਕਿਰਪਾ ਹੋਣ ਵਾਲੀ ਹੈ। ਅੱਜ ਨਤਮਸਤਕ ਹੋ ਕੇ ਆਏ ਆ ਨਾਨਕਸਰ ਸਾਹਿਬ ਵੀ। ਸੋ ਬਹੁਤ ਵੱਡੀ ਬਟਰੇ, ਸ਼ਾਇਦ ਮੈਂ ਚੁਣਾਵ ਨਾ ਲੜਦਾ ਇੱਥੋਂ, ਲੇਕਿਨ ਬਹੁਤ ਵੱਡੀ ਜਿਹੜੀ ਬਟਰੇ ਕਾਂਗਰਸ ਪਾਰਟੀ ਦੇ ਨਾਲ ਸਾਡੇ ਭਰਾ ਰਵਨੀਤ ਸਿੰਘ ਬਿੱਟੂ ਸਾਹਿਬ ਨੇ ਜਿਹੜੀ ਕੀਤੀ ਹੈ, ਮੈਨੂੰ ਲੱਗਦਾ ਕਿ ਕਿਤੇ ਨਾ ਕਿਤੇ ਕਾਂਗਰਸ ਪਾਰਟੀ ਦੀ ਆਲਾ ਹਾਈ ਕਮਾਨ ਨੇ ਇਹ ਸੋਚਿਆ ਕਿ ਇਹੋ ਜਿਹੇ ਲੋਕਾਂ ਨੂੰ ਸੁਨੇਹਾ ਦੇਣ ਦੀ ਲੋੜ ਹੈ, ਜਿਹੜੇ ਲੋਕ ਲਾਲਚ ਆ ਕੇ ਸਾਰੀਆਂ ਕਦਰਾਂ ਕੀਮਤਾਂ ਭੁੱਲ ਕੇ ਤੇ ਜਾ ਕੇ ਦੂਸਰੇ ਕਿਸੇ ਵਿਅਕਤੀ ਦੀ ਝੋਲੀ 'ਚ ਬਹਿ ਜਾਂਦੇ ਨੇ। ਮੈਂ ਕਿਸੇ ਨੂੰ ਮਾੜਾ ਨਹੀਂ ਕਹਿੰਦਾ, ਲੇਕਿਨ ਔਖੇ ਸਮੇਂ ਤੇ ਛੱਡ ਜਾਣਾ ਉਹਨੂੰ ਧੋਖੇਬਾਜ਼ ਕਹਿੰਦੇ ਨੇ। ਔਰ ਖਾਸ ਕਰਕੇ ਪੰਜਾਬੀ, ਵੈਸੇ ਤਾਂ ਹਿੰਦੁਸਤਾਨੀ ਇਸ ਗੱਲ ਦੇ ਪੀੜਾ 'ਚ ਨੇ, ਸਾਡਾ ਦੇਸ਼ ਜਿਹੜਾ ਹੈ 1947 ਤੋਂ ਪਹਿਲਾਂ ਆਜ਼ਾਦ ਹੋ ਜਾਣਾ ਸੀ ਜੇ ਧੋਖੇਬਾਜ਼, ਦਗੇਬਾਜ਼ ਤੇ ਗਦਾਰ ਨਾ ਹੁੰਦੇ।
ਫਿਰ ਭਗਤ ਸਿੰਘ ਨੂੰ ਸ਼ਾਇਦ ਕੁਰਬਾਨੀ ਕਰਨ ਦੀ ਲੋੜ ਨਹੀਂ ਪੈਣੀ ਸੀ, ਫਿਰ ਲਾਲਾ ਲਾਜਪਤ ਰਾਏ ਨੂੰ ਸੂਲੀ ਤੇ ਚੜ੍ਹਨਾ ਨਹੀਂ ਪੈਣਾ ਸੀ, ਜੇ ਫਿਰ ਕਰਤਾਰ ਸਿੰਘ ਸਰਾਭੇ ਨੂੰ ਸ਼ਹਾਦਤ ਨਹੀਂ ਦੇਣੀ ਪੈਣੀ ਸੀ, ਫਿਰ ਰਾਜਗੁਰੂ ਸੁਖਦੇਵ ਹਰਾਂ ਨੂੰ ਕੁਰਬਾਨੀ ਨਹੀਂ ਕਰਨੀ ਪੈਣੀ ਸੀ। ਉਦੋਂ ਵੀ ਇਸ ਤਰ੍ਹਾਂ ਦੇ ਲੋਕ ਘੁਸਪੈਠ ਸੀਗੇ ਜਿਹੜੇ ਲੋਕ ਅੰਗਰੇਜ਼ਾਂ ਨਾਲ, ਹੁਕਮਰਾਨਾਂ ਨਾਲ ਮਿਲੇ ਹੋਏ ਸਨ ਤੇ ਜਾ ਕੇ ਖਬਰੀ ਦਿੰਦੇ ਸਨ। ਇਸ ਕਰਕੇ ਆਜ਼ਾਦੀ ਮਿਲੀ ਬੜੀਆਂ ਕੁਰਬਾਨੀਆਂ ਤੋਂ ਬਾਅਦ, ਕਾਲੇ ਪਾਣੀ ਜਾਣ ਤੋਂ ਬਾਅਦ ਲੇਟ ਮਿਲੀ। ਸੋ ਇੱਥੋਂ ਇੱਕ ਸੁਨੇਹਾ ਜਾਏਗਾ ਪੂਰੇ ਦੇਸ਼ ਭਰ ਦੇ ਵਿੱਚ। ਔਰ ਪੰਜਾਬੀ ਜਿਹੜਾ ਹੈ, ਪੰਜਾਬੀ ਇਨਕਲਾਬੀ ਹੁੰਦੇ ਹੈ, ਪੰਜਾਬੀ ਇੱਕ ਵੱਖਰਾ ਫੈਸਲਾ ਕਰਦੇ ਹੈ। ਮੈਨੂੰ ਯਾਦ ਹੈ, ਇੱਕ ਉਦਾਹਰਨ ਦੇਣੀ ਚਾਹਣਾ ਹੈ ਕਰਨਪੁਰ ਦੀ। ਆ ਗਾਲਿਬ ਸਾਹਿਬ ਇਹ ਉੱਥੇ ਵਿਆਹੇ ਵੇ ਹੈ ਤੇ ਮੇਰੇ ਪਿੰਡ ਦੇ ਮੇਰਾ ਭਰਾ ਹੈ ਟੀਟੀ ਸਾਹਿਬ, ਜਿਹੜੇ ਉੱਥੇ ਮੰਤਰੀ ਬਣਾਤੇ ਸੀ ਇਸ ਵਾਰ, ਪਹਿਲਾਂ ਵੀ ਸਾਬਕਾ ਮੰਤਰੀ ਰਹੇ ਹੈ, ਕਿਉਂਕਿ ਭਾਜਪਾ ਦੀ ਸਰਕਾਰ ਆ ਗਈ ਤੇ ਸਿੱਖ ਚਿਹਰੇ ਦੇ ਨਾਮ ਤੇ ਟੀਟੀ ਸਿੰਘ ਵੜਿੰਗ ਹੈ, ਉਹਨਾਂ ਨੂੰ ਮੰਤਰੀ ਬਣਾਤਾ। ਲੇਕਿਨ ਕਰਨਪੁਰ ਦੀ ਬਾਈ ਇਲੈਕਸ਼ਨ ਹੋਈ, ਕੂਨਰ ਸਾਹਿਬ ਦੀ ਡੈਥ ਹੋ ਗਈ ਸੀ, ਉਹਨਾਂ ਨੂੰ ਬਿਨਾਂ ਇਲੈਕਸ਼ਨ ਲੜੇ ਮੰਤਰੀ ਬਣਾਤਾ। ਤੇ ਫਿਰ ਭਾਜਪਾ ਦੀ ਸਰਕਾਰ ਆ ਗਈ ਰਾਜਸਥਾਨ 'ਚ, ਚੁਣਾਵ ਤਾਂ ਲੋਕ ਕਹਿੰਦੇ ਜਿੱਤਿਆ ਹੀ ਪਿਆ। ਜਿਵੇਂ ਬਿੱਟੂ ਨੂੰ ਲੱਗਿਆ ਕਿ ਜੇ ਮੈਂ ਦੇਸ਼ ਦੇ ਪ੍ਰਧਾਨ ਮੰਤਰੀ ਦੀ ਗੋਦੀ 'ਚ ਜਾ ਕੇ ਬੈਠ ਜਾਵਾਂ ਜਾਂ ਅਮਿਤ ਸ਼ਾਹ ਜੀ ਦੀ ਗੋਦੀ 'ਚ ਜਾ ਕੇ ਬੈਠ ਜਾਵਾਂ ਤਾਂ ਚੁਣਾਵ ਫਤਿਹ ਹੈ, ਕਿਉਂਕਿ ਲੱਗਿਆ ਇਹ ਕੰਮ। ਤਾਂ ਫਿਰ ਫਤਵਾ ਕੀ ਹੋਇਆ? ਬਣੇ ਬਣਾਏ ਮੰਤਰੀ ਮੇਰੇ ਭਰਾ ਨੂੰ ਅਸਤੀਫਾ ਦੇਣਾ ਪਿਆ ਤੇ ਉੱਥੇ ਬਾਈ ਇਲੈਕਸ਼ਨ ਕਾਂਗਰਸ ਪਾਰਟੀ ਜਿੱਤ ਗਈ। ਇਸੇ ਤਰ੍ਹਾਂ ਦਾ ਮਾਹੌਲ ਅੱਜ ਮੈਨੂੰ ਲੱਗਦਾ ਕਿ ਲੁਧਿਆਣੇ 'ਚ ਬਣ ਗਿਆ। ਕਿਸੇ ਨੇ ਲਿਖਿਆ, "सफर कम हो चाहे लेकिन यादगार होना चाहिए। सफर कम हो, सफर छोटा हो तो यादगार होना चाहिए। रंग चाहे सावला हो लेकिन वफादार होना चाहिए।" ਗੱਲ ਵਫਾਦਾਰੀ ਦੀ ਹੈ, ਗੱਲ ਵਫਾਦਾਰੀ ਤੇ ਗਦਾਰੀ ਦੀ ਹੈ। ਸੋ ਮੈਨੂੰ ਲੱਗਦਾ ਕਿ ਮੈਂ ਇੱਕ ਏਜੰਡੇ ਦੇ ਨਾਲ ਇੱਥੇ ਆਇਆ ਹਾਂ। ਇਹ ਆਈਪੀਐਲ ਮੈਚ ਦੀ ਤਰ੍ਹਾਂ ਹੈ, ਇਹ ਜਿਹੜਾ ਇਹ ਚੁਣਾਵ ਹੈ, it's like a IPL match 2020 ਕਿ ਕਿੰਨੇ ਛੱਕੇ ਮਾਰਦੇ ਹੋ 30 ਦਿਨਾਂ 'ਚ। ਅੱਜ ਪਹਿਲਾ ਮਾਰਿਆ, ਰਾਤ ਨੂੰ ਨੀਂਦ ਨਹੀਂ ਆਉਣੀ। ਸੋ ਮੈਨੂੰ ਸੱਚੇ ਪਾਤਸ਼ਾਹ ਨੇ ਬੜੀ ਅਪਾਰ ਕਿਰਪਾ ਕੀਤੀ ਹੈ। ਮੈਂ ਬਿੱਟੂ ਜੀ ਬਾਰੇ ਕਿਸੇ ਤੇ ਮੈਂ ਆਲਰੇਡੀ ਆਪਦੇ ਦਿਮਾਗ 'ਚ ਗੱਲ ਬਿਠਾਈ ਹੈ। ਕਈ ਮੈਨੂੰ ਲੋਕ ਕਹਿੰਦੇ ਸੀ ਫਲਾਨਾ ਡਰ ਗਿਆ, ਫਲਾਂ। ਮੈਂ ਕਿਹਾ ਪੋਲੀਟੀਕਲ ਬੰਦਿਆਂ ਨੂੰ ਤਾਲੀਮ ਤੇ ਤਹਿਜ਼ੀਬ ਦੇ ਵਿੱਚ ਗੱਲ ਕਰਨੀ ਚਾਹੀਦੀ ਹੈ।
ਮਿਆਰ ਤੋਂ ਗਿਰ ਗਿਰ ਕੇ ਸਵਾਲ ਨਹੀਂ ਕਰਨੇ ਚਾਹੀਦੇ। ਸੋ ਕੋਈ ਗੱਲ ਨਹੀਂ, ਜਦੋਂ ਕਿਸੇ ਨਾਲ ਮੈਂ ਐਗਰੀਮੈਂਟ ਕਰਕੇ ਭੱਜੂਗਾ ਜਾਂ ਮੁੜਨਾ ਨਹੀਂ, ਉਦੋਂ ਪੱਤਰਕਾਰ ਕਾਹਦੇ ਵਾਸਤੇ ਹੈ? ਤੁਸੀਂ ਇੱਥੇ ਵੀ ਇਹ ਹੋਇਆ ਐਗਰੀਮੈਂਟ ਕਿਸੇ ਨਾਲ, ਫੱਟੇ ਚੱਕ ਦਿੰਦੇ ਹੋ ਤੁਸੀਂ, ਤੁਹਾਨੂੰ ਉਦੋਂ ਹੀ ਪਤਾ ਲੱਗ ਜਾਣਾ। ਤੇ ਹੁਣੇ ਮੈਂ ਚੁਣਾਵ ਲੜਦਾ, ਕੋਈ ਨਾ ਕੋਈ ਚਿੱਠੀ ਕੱਢ ਹੀ ਦੇਊਗਾ ਵੀ ਰਾਜੇ ਦਾ ਫਲਾਣੇ ਨਾਲ ਐਗਰੀਮੈਂਟ ਸੀ, ਉਹਨੇ ਸਾਡਾ ਦਿੱਤਾ ਨਹੀਂ। ਜੀ
ਅੱਜ ਤੁਸੀਂ ਵੀ ਨਾਨਕਸਰ ਮੱਥਾ ਟੇਕਿਆ, ਬਿੱਟੂ ਵੀ ਮੱਥਾ ਟੇਕ ਕੇ ਗਿਆ ਤੇ ਨਾਲ ਹੀ ਉਹਨਾਂ ਨੇ ਇਹ ਵੀ ਗੱਲ ਕਹੀ ਹੈ ਕਿ ਮਤਲਬ ਜੀ ਰਾਜਾ ਵੜਿੰਗ ਜੀ ਇੰਦਰਾ ਗਾਂਧੀ ਮਾਨਯੋਗ ਪ੍ਰਧਾਨ ਮੰਤਰੀ ਜਿਹੜੇ ਸਾਬਕਾ ਸੀਗੇ, ਉਹਨਾਂ ਦੀ ਟੀ-ਸ਼ਰਟ ਦੇ ਫੋਟੋ ਲੱਗੀ ਹੋਈ ਪਾ ਕੇ ਮਾਂ ਤੁਝੇ ਸਲਾਮ ਦੇ ਨਾਅਰੇ ਲਾਉਂਦੇ ਆ।
ਚਲੋ, ਮੈਂ ਕੁਝ ਨਹੀਂ ਕਹਿੰਦਾ। ਮੇਰੇ ਨਿਓ ਰਵਨੀਤ ਸਿੰਘ ਬਿੱਟੂ ਚੜ੍ਹਦੀ ਕਲਾ ਚ ਰਵੇ, ਪਰਮਾਤਮਾ ਉਹਨੂੰ ਤੰਦਰੁਸਤੀ ਬਖਸ਼ੇ, ਲੰਮੀਆਂ ਉਮਰਾਂ ਬਖਸ਼ੇ। ਸਰਦਾਰ ਬੇਅੰਤ ਸਿੰਘ ਦਾ ਪੋਤਾ, ਜਿਨ੍ਹਾਂ ਨੇ ਕਾਂਗਰਸ ਪਾਰਟੀ ਤੋਂ ਉਸੇ ਉਹਨਾਂ ਤੋਂ ਸਾਰਾ ਕੁਝ ਮਾਣਿਆ, ਉਹ ਮੈਨੂੰ ਕੁਝ ਸਵਾਲ ਨਾ ਕਰੇ, ਉਹ ਚੜ੍ਹਦੀ ਕਲਾ ਚ ਰਵੇ, ਉਹ ਜੋ ਕਹਿਣਾ ਉਹ ਕਵੇ।
ਸਰ, ਸਿੱਧੂ ਨੇ ਇੱਕ ਹੋਰ ਗੱਲ ਕਹੀ ਹੈ ਕਿ ਜਿਸ ਤਰ੍ਹਾਂ ਰਾਜੀਵ ਗਾਂਧੀ ਦੇ ਕਾਤਲਾਂ ਨੂੰ ਮਾਫ ਕੀਤਾ ਗਿਆ, ਉਸ ਤਰ੍ਹਾਂ
ਯਾਰ ਕੋਈ ਗੱਲ
ਮੈਨੂੰ ਵੀ ਪ੍ਰੈਸ਼ਰਾਈਜ਼ ਕੀਤਾ ਜਾ ਰਿਹਾ, ਜਿਵੇਂ ਬੇਅੰਤ ਸਿੰਘ ਦੇ ਕਾਤਲਾਂ ਨੂੰ ਮਾਫ ਕੀਤਾ ਜਾ ਰਿਹਾ।
ਪ੍ਰੈਸ਼ਰਾਈਜ਼ ਕੀਤਾ ਜਾ ਰਿਹਾ ਤਾਂ ਕਿ ਕਾਂਗਰਸ ਪਾਰਟੀ ਨੂੰ ਫਾਇਦਾ ਮਿਲ ਸਕੇ।
ਸੋ ਕਿਸੇ ਨੇ ਮੈਨੂੰ ਲੱਗਦਾ ਕਿਸੇ ਨੂੰ ਪ੍ਰੈਸ਼ਰਾਈਜ਼ ਨਹੀਂ ਕੀਤਾ। ਤੁਹਾਡਾ ਇੱਕ ਪਰਿਵਾਰ, ਤੁਸੀਂ ਇਕੱਲੇ ਤਾਂ ਸਰਦਾਰ ਬੇਅੰਤ ਸਿੰਘ ਦੇ ਪੋਤੇ ਦੇ ਨਹੀਂ ਹੋ।
ਉਹਨਾਂ ਚਾਦਰ ਨੂੰ ਲਾਤਾ ਆਪਦੇ ਪਰਿਵਾਰ ਦੇ ਨੇ।
ਸਰਦਾਰ ਬੇਅੰਤ ਸਿੰਘ ਦੇ ਬੇਟੇ ਸਰਦਾਰ ਤੇਜ ਪ੍ਰਕਾਸ਼ ਸਿੰਘ ਕਾਂਗਰਸ ਪਾਰਟੀ 'ਚ ਹੈ, ਗੁਰਕੀਰਤ ਸਿੰਘ ਕੋਟਲੀ ਕਾਂਗਰਸ ਪਾਰਟੀ 'ਚ ਹੈ। ਮੈਂ ਹਰ ਵਾਰੀ ਜਿਹੜੇ ਜਾਣ ਵਾਲੇ ਲੋਕਾਂ ਨੂੰ ਕਹਿਣਾ ਚਾਹਣਾ, ਜਿੰਨੇ ਜਾ ਰਹੇ, ਕਿ ਯਾਰ ਇਹ ਗੱਲ ਨਾ ਕਰੋ, ਜਿਸ ਪਾਰਟੀ ਨੇ ਜਿਸ ਥਾਲੀ 'ਚ ਖਾਧਾ ਉਹਦੇ ਛੇਦ ਨਾ ਕਰੋ। ਤੁਸੀਂ ਇਹ ਕਹੋ ਕਿ ਯਾਰ ਸਾਨੂੰ ਨਵੀਂ ਪਾਰਟੀ ਦੇ ਵਿੱਚ ਨਵੀਂ ਉਮੀਦ ਮਿਲੀ ਹੈ, ਸ਼ਾਇਦ ਉੱਥੇ ਸਾਡਾ ਫਿਊਚਰ ਜ਼ਿਆਦਾ ਵਧੀਆ ਹੋਵੇ, ਅਸੀਂ ਧੰਨਵਾਦੀ ਹਾਂ ਕਾਂਗਰਸ ਪਾਰਟੀ ਦੇ ਤੇ ਹੁਣ ਅਸੀਂ ਨਵੀਂ ਪਾਰਟੀ ਜਾ ਰਹੇ ਹਾਂ, ਰਾਦਰ ਦਨ
ਜਗਰਾਉਂ ਦੇ ਚਾਰ ਕੌਂਸਲਰ ਵੀ ਛੱਡ ਕੇ ਚਲੇ ਗਏ ਜੀ ਕਾਂਗਰਸ ਪਾਰਟੀ ਨੂੰ ਵਾਪਸ ਪਰਤ ਗਏ।
ਇੱਥੇ ਚਾਰ ਚਾਰ ਐਮਐਲਏ ਛੱਡ ਕੇ ਗਏ, ਤੂੰ ਕੌਂਸਲਰਾਂ ਨੂੰ ਰੋ ਰਿਹਾ।
ਫੇਰੀ ਹੈ ਜੀ ਅੱਜ।
ਉਹ ਮੇਰੀ ਬੇਨਤੀ ਹੈ,
ਜਗਰਾਉਂ ਫੇਰੀ ਹੈ।
ਮੇਰੀ ਬੇਨਤੀ ਹੈ, ਸੁਣੋ।
ਰਾਜਾ ਜੀ, ਤੁਸੀਂ ਪੰਜਾਬ ਦੇ ਪ੍ਰਧਾਨ ਹੋ ਕਾਂਗਰਸ ਦੇ ਔਰ ਬਕਾਇਦਾ ਹੁਣ ਲੁਧਿਆਣਾ 'ਚ ਤੁਸੀਂ ਕੈਂਡੀਡੇਟ ਵੀ ਬਣ ਕੇ ਆ ਗਏ ਹੋ, ਬਾਕੀ ਪੰਜਾਬ ਨੂੰ ਕਿਸ ਤਰ੍ਹਾਂ ਦੇਖੋਗੇ?
ਦੇਖੋ, ਕਾਂਗਰਸ ਦਾ ਕੋਈ ਕਾਉਂਸਲਰ ਚਲਾ ਗਿਆ, ਉਹਨੂੰ ਮੁਬਾਰਕਬਾਦ, ਮੈਂ ਕਿਸੇ ਨੂੰ ਮਾੜਾ ਨਹੀਂ ਕਹਿੰਦਾ, ਪਰ ਮੈਨੂੰ ਜਿਹੜੀ ਇਨਫੋਰਮੇਸ਼ਨ ਹੈ ਕਿ ਸਾਡੇ ਨਾਲ ਉਹ ਪਹਿਲਾਂ ਹੀ ਨਹੀਂ ਸੀ,
ਤੋਂ ਪਹਿਲਾਂ ਹੀ ਕਾਂਗਰਸ ਆਮ ਆਦਮੀ
ਸਰ, ਜਿਹੜੇ ਮਰਹੂਮ ਬੇਅੰਤ ਸਿੰਘ ਨੇ ਮੁੱਖ ਮੰਤਰੀ ਸਾਹਿਬ, ਉਹ ਹੁਣ ਕਾਂਗਰਸ ਦੇ ਨੇ ਜਾਂ ਬਿੱਟੂ ਜੀ ਦੇ ਨੇ?
ਇਹ ਉਹਨਾਂ ਨੂੰ ਪੁੱਛ ਲਓ।
ਸਰ, ਉਹ ਤਾਂ ਕਹਿੰਦੇ ਮੇਰੇ ਆ ਜੀ।
ਵੇਖੋ,
ਉਹ ਕਹਿੰਦੇ ਜਿਹੜੇ ਪੁਰਾਣੇ ਕਾਂਗਰਸੀ ਹੈ, ਉਹ ਵੀ ਕਹਿੰਦਾ ਮੇਰੇ ਨਾਲ ਹੀ ਤੁਰਨਗੇ, ਕਹਿੰਦਾ ਇਹਨਾਂ ਨਾਲ ਕਿਸੇ ਨੇ ਨਹੀਂ ਤੁਰਨਾ, ਇਹ ਤਾਂ ਬਾਹਰੀ ਨੇ।
ਉਹ ਤਾਂ ਬਕਾਇਦਾ ਸਾਰੇ।
ਚਲੋ ਕੋਈ ਗੱਲ ਨਹੀਂ, ਬਿੱਟੂ ਜੀ ਦੀ ਹਰ ਗੱਲ ਦਾ ਮੈਂ ਜਵਾਬ ਨਹੀਂ ਦੇਣਾ। ਨਵਾਂ ਕੋਈ ਤੁਹਾਡੇ ਕੋਲ ਸਵਾਲ ਹੈ ਤਾਂ ਦੱਸੋ।
ਤੁਸੀਂ ਪੰਜਾਬ ਦੇ ਕਾਂਗਰਸ ਪ੍ਰਧਾਨ ਹੋ ਜੀ, ਤੁਹਾਡੀ ਸੀ ਹੁਣ ਲੁਧਿਆਣਾ 'ਚ ਉਮੀਦਵਾਰ ਵੀ ਬਣ ਗਏ ਹੋ, ਬਾਕੀ ਪੰਜਾਬ ਨੂੰ ਜਿਹੜੇ ਕਾਂਗਰਸੀ ਉਮੀਦਵਾਰ ਆ ਉਹਨਾਂ ਨਾਲ ਕਿਵੇਂ ਤੁਸੀਂ ਸਪੋਰਟ ਕਰੋਗੇ?
ਡੇਲੀ ਸਵੇਰ 5:30 ਵਜੇ ਉੱਠ ਕੇ ਸਾਰੇ ਉਮੀਦਵਾਰਾਂ ਨਾਲ ਗੱਲ ਕਰਦਾ ਔਰ ਇੱਥੇ ਹੀ ਨਹੀਂ ਗੱਲਾਂ, ਇੱਥੋਂ ਸਮਾਂ ਕੱਢ ਕੇ ਜੀਐਸਓ ਸਾਹਿਬ ਬੈਠੇ ਆ, ਪ੍ਰੋਗਰਾਮ ਬਣਾਉਣਗੇ, ਸਾਰੀਆਂ ਸੀਟਾਂ ਤੇ ਜਾਊਂਗਾ। ਇਹ ਤਾਂ ਛੋਟਾ ਜਿਹਾ ਕੰਮ ਹੈ।
ਵੜਿੰਗ ਸਾਹਿਬ ਜੀ, ਕਿੰਨੇ ਕਿੰਨੇ ਵੜਿੰਗ ਸਾਹਿਬ ਜੀ, ਮੇਰਾ ਸਵਾਲ ਇਹ ਹੈਗਾ ਕਿ ਉਹ ਕਹਿ ਰਹੇ ਵੜਿੰਗ ਸਾਹਿਬ ਜੀ ਦਾ ਰਾਜੇ ਜੀ ਦਾ ਲੋਕ ਕਹਿ ਰਹੇ ਜੀ।
ਕੌਣ ਕਹਿ ਰਿਹਾ ਹੈ? ਲੋਕ ਕਿਹੜਾ?
ਲੋਕ ਜਿਹੜੇ ਹੈਗੇ।
ਕੋਈ ਨਾਮ?
ਹੈਗੇ।
ਨਹੀਂ, ਇਹ ਪੱਤਰਕਾਰ, ਮੈਂ ਤੁਹਾਨੂੰ ਬੇਨਤੀ ਕਰਨੀ ਚਾਹਣਾ, ਹਰੇਕ ਪੱਤਰਕਾਰ ਕਹਿੰਦਾ ਜੀ ਸੋਰਸਿਸ ਕਹਿ ਰਹੇ ਨੇ, ਨਾਮ ਕਹਿ ਰਹੇ ਨੇ।
ਮੈਂ ਨਾਂ ਨਹੀਂ ਲੈ ਸਕਦਾ ਜੀ।
ਨਾਮ ਦੱਸੋ ਕੌਣ ਕਹਿ ਰਿਹਾ?
ਨਾਮ ਸਰ ਮੇਰੇ ਕੋਲ ਵੀਡੀਓ ਐਵੀਡੈਂਸ ਹੈਗਾ ਸਰ।
ਨਾਮ ਦੱਸੋ। ਮੇਰੇ ਨਾਲ ਫਿਰ ਆਇਓ, ਮੈਂ ਤੁਹਾਨੂੰ ਇੰਟਰਵਿਊ ਦੇਵਾਂਗਾ ਜੀ।
ਮੇਰਾ ਸਵਾਲ ਸਰ ਪੂਰਾ ਹੋਇਆ ਨਹੀਂ ਨਾ।
ਨਹੀਂ, ਲੋਕ ਨਹੀਂ, ਤੁਸੀਂ ਮੈਨੂੰ ਉਹਦਾ ਸਬੂਤ, ਨਾ ਨਾ, ਮੈਂ ਹਰ ਚੀਜ਼ ਦਾ ਜਵਾਬ ਨਹੀਂ ਦੇਣਾ ਬ੍ਰਦਰ। ਜਿਹੜੀ ਚੀਜ਼ ਦੀ ਕੋਈ ਰੈਲੇਵੈਂਸ ਹੋਊਗੀ, ਮੈਂ ਉਹਦਾ ਆਨਸਰ ਦੇਵਾਂਗਾ। ਤੁਸੀਂ 2-4 ਦਿਨਾਂ ਨੂੰ ਮੇਰੇ ਕੋਲੇ ਆਇਓ, ਵੀਡੀਓ ਵਿਖਾਇਓ, ਮੈਂ ਉਹਦਾ ਉੱਤਰ ਦੇਵਾਂਗਾ। ਟੈਲ ਮੀ।
ਸਰ, ਇੱਕ ਜਿਵੇਂ ਤੁਸੀਂ ਕਿਹਾ ਕਿ
ਕਾਂਗਰਸ ਪਾਰਟੀ, ਮੈਂ 13 0 0 13 18 12 8 9 ਇਹ ਨਹੀਂ ਕਹੂੰਗਾ। ਕਾਂਗਰਸ ਪਾਰਟੀ ਸਭ ਤੋਂ ਵੱਡੀ ਪਾਰਟੀ ਦੇ ਰੂਪ ਦੇ ਵਿੱਚ ਪੰਜਾਬ 'ਚ ਹੋਏਗੀ ਔਰ ਸਭ ਤੋਂ ਵੱਧ ਸੀਟਾਂ ਕਾਂਗਰਸ ਪਾਰਟੀ ਜਿੱਤੇਗੀ। Thank you.